ਜਿਹੜੇ ਲੋਕ ਦਰਿਆ ਦੇ ਕੰਢੇ ਵਸਦੇ ਨੇ ਜਾਂ ਵਹਿੰਦੇ ਪਾਣੀ ਦੇ ਕੰਢੇ, ਚਾਹੇ ਉਹ ਨਦੀ ਹੋਵੇ, ਬੜੇ ਸ਼ਾਂਤ ਸੁਭਾਅ ਦੇ ਹੁੰਦੇ ਆ, ਕਿਉਂਕਿ ਪਾਣੀ ਦਾ ਅਸਰ ਉਨ- ਉਹਨਾਂ ਦੇ ਉੱਤੇ ਰਹਿੰਦਾ। ਉਹ ਡ- ਡੂੰਘੇ ਵੀ ਓਨੇ ਹੁੰਦੇ ਆ, ਪਾਣੀ ਵਹਿੰਦਾ ਤਾਂ ਉਹਦਾ ਅਸਰ ਵੀ ਹੈ। ਜਦੋਂ ਤੁਸੀਂ ਇਹ ਜ਼ਿੰਦਗੀ ਜਿਉਈ ਫਿਲਮ ਦੇ ਰਾਹੀਂ ਕਿੰਨਾ ਕੁ ਅਸਰ ਪਾਇਆ? ਕਿਉਂਕਿ ਅਸੀਂ ਤੁਹਾਡੀਆਂ ਫਿਲਮਾਂ ਦੇਖਦੇ ਹਾਂ, ਪਿਆਰ ਮੁਹੱਬਤ ਵਾਲੀਆਂ ਹੁੰਦੀਆਂ, ਪਰ ਜਦੋਂ ਤੁਸੀਂ ਇਹ ਜ਼ਿੰਦਗੀ ਜਿਉਈ, ਜਿਹੜੇ ਅਸਲੀ ਅ, ਵਸਦੇ ਨੇ, ਤਾਂ ਕਿੱਦਾਂ ਪ੍ਰਭਾਵ ਪਾਇਆ, ਕਿੱਦਾਂ ਦੇ ਨੇ ਲੋਕ ਤੇ ਕਿੱਦਾਂ ਦਾ ਕਿਰਦਾਰ ਰਹੇਗਾ?
Raavi De Kande, ਫਸਟ ਆਫ ਆਲ ਤਾਂ ਇਹ ਬਹੁਤ ਸੋਹਣੀ ਗੱਲ ਹੈ ਕਿ ਅਸੀਂ ਸ਼ੂਟ ਐਗਜ਼ੈਕਟ ਉੱਥੇ ਹੀ ਕੀਤਾ ਜਿੱਥੇ ਦੀ ਇਹ ਕਹਾਣੀ ਹੈ, ਤੇ ਉੱਥੋਂ ਦੇ ਲੋਕ, ਜਿੰਨਾ ਕੁ ਵੀ ਇੰਟਰੈਕਸ਼ਨ ਹੋਇਆ ਉੱਥੋਂ ਦੇ ਲੋਕਾਂ ਦੇ ਨਾਲ, ਬਹੁਤ ਭੋਲੇ, ਬਹੁਤ ਸ਼ਾਂਤ ਸੁਭਾਅ ਦੇ, ਬੜੇ ਸੱਚੇ ਸੁੱਚੇ ਜੇ ਤਰੀਕੇ ਨਾਲ ਮਿਲਦੇ ਸੀ ਉਹ। ਉਹਨਾਂ ਦੇ ਚਿਹਰਿਆਂ ਦੇ ਉੱਤੇ ਹੀ ਬਹੁਤ ਮਤਲਬ ਸੱਚਾਈ ਹੁੰਦੀ ਸੀ। ਤੇ ਜਿਹੜਾ ਮੇਰਾ ਕੈਰੈਕਟਰ ਹੈ, ਉਹਦੀ ਜੇ ਮੈਂ ਗੱਲ ਕਰਾਂ, ਇਸ ਕੈਰੈਕਟਰ ਦਾ ਨਾਂ ਸਿਕੰਦਰ ਹੈ ਇਸ ਫਿਲਮ ਦੇ ਵਿੱਚ, ਔਰ ਇਹਦੇ ਵਿੱਚ ਵੀ ਉਹ ਟਰੇਟਸ, ਉਹ ਗੁਣ ਹੈਗੇ ਨੇ। ਤਾਂ ਹੀ ਕਰਕੇ ਜੱਸ ਵੀਰੇ ਹੋਰਾਂ ਨੇ, ਹੈਰੀ ਵੀਰਾ ਹੋਰਾਂ ਨੇ, ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਸਾਨੂੰ ਚਿਹਰੇ ਦੇ ਉੱਤੇ ਤੁਹਾਡੇ ਪੋਜ਼ਿਟਿਵਿਟੀ ਜਿਹੜੀ ਆ ਉਹ ਚਾਹੀਦੀ ਹੈ, ਸੋ that ਅਸੀਂ ਜਦੋਂ ਡਾਇਲੋਗਸ ਬੁਲਵਾਈਏ, ਜਦੋਂ ਇਹ ਕਿਰਦਾਰ ਕੋਈ ਗੱਲ ਕਵੇ ਤਾਂ ਉਹ ਇੱਦਾਂ ਲੱਗੇ ਕਿ ਹਾਂ, ਇਹ ਸੱਚੀ ਇਹਦੇ ਅੰਦਰੋਂ ਨਿਕਲ ਰਹੀ ਹੈ। ਸੋ ਮੈਨੂੰ ਲੱਗਦਾ ਕਿ ਜਿੱਦਾਂ ਇਹਨਾਂ ਨੂੰ ਵਿਸ਼ਵਾਸ ਸੀ ਸਿਕੰਦਰ ਦੇ ਕਿਰਦਾਰ 'ਤੇ, ਉੱਦਾਂ ਹੀ ਮੇਰਾ ਵਿਸ਼ਵਾਸ ਬਣਿਆ। ਔਰ ਇਸ ਗੱਲ ਨੇ ਮੇਰੀ ਮਦਦ ਕੀਤੀ ਜਦੋਂ ਮੈਂ ਉਹਨਾਂ ਲੋਕਾਂ ਨੂੰ ਦੇਖਿਆ, ਉਹਨਾਂ ਲੋਕਾਂ ਦੇ ਸੁਭਾਅ ਜਾਣੇ ਕਿ ਕਿੱਦਾਂ ਬੈਸਟ ਕੀਤਾ ਜਾ ਸਕਦਾ। ਔਰ ਤੁਸੀਂ ਇਹ ਬੜੀ ਸੋਹਣੀ ਗੱਲ ਕੀਤੀ ਕਿ ਉਨੇ ਹੀ ਡੂੰਘੇ ਵੀ ਹੁੰਦੇ ਨੇ ਉਹ ਲੋਕੀ। ਡੈਫੀਨਿਟਲੀ ਮੈਂ ਮੈਂ ਖੁਦ ਰੀਅਲਾਈਜ਼ ਕੀਤਾ ਕਿ ਲੋਕਾਂ ਦੇ ਅੰਦਰ ਜਿੰਨਾ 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 ਉਹ, ਇਹ ਮੈਨੂੰ ਫੈਕਟ ਨਹੀਂ ਪਤਾ, ਖੈਰ ਤੁਹਾਡੀ ਗੱਲ ਤੋਂ ਪਤਾ ਲੱਗਾ ਕਿ ਪਾਣੀ ਦੇ ਜਿੰਨਾ ਨੇੜੇ ਰਹਿੰਦੇ ਨੇ ਉਨੇ ਉਹ ਡੂੰਘੇ ਹੁੰਦੇ ਨੇ। ਹਾਂ, ਇੰਨਾ ਜ਼ਰੂਰ ਹੈ ਕਿ ਸੱਚੇ ਸੁੱਚੇ ਲੋਕ ਮਿਲੇ ਉਸ ਸਫ਼ਰ 'ਚ, ਜਿੰਨੇ ਵੀ ਆਲੇ ਦੁਆਲੇ ਸੀਗੇ, ਜਿਨ੍ਹਾਂ ਦੇ ਨਾਲ ਇੰਟਰੈਕਸ਼ਨ ਹੋਇਆ, ਕਿਉਂਕਿ ਜਿਨ੍ਹਾਂ ਨੇ ਫੋਟੋਆਂ ਵੀ ਖਿਚਵਾਈਆਂ। ਪਹਿਲਾਂ ਸਾਨੂੰ ਸਾਡੇ ਪ੍ਰੋਡਿਊਸਰ ਸਾਹਿਬ ਨੇ ਕਿਹਾ ਹੋਇਆ ਸੀਗਾ, ਜੀਤੂ ਭਾਜੀ ਹੋਰਾਂ ਨੇ, ਕਿ ਆਪਾਂ ਇਸ ਗੈਟਅਪ 'ਚ ਫੋਟੋ ਨਾ ਕਰਾਈਏ, ਪਰ ਮਨਾ ਹੀ ਨਹੀਂ ਸੀ ਕਰ ਪਾਉਂਦੇ ਉਹਨਾਂ ਨੂੰ। ਇੰਨੇ ਪਿਆਰ ਨਾਲ, ਇੰਨੇ ਇੱਜ਼ਤ ਨਾਲ ਪੁੱਛਦੇ ਸੀ ਉਹ, ਇੰਨੇ ਇੰਨੇ ਸੱਚੇ ਸੀ ਉਹ। ਮੈਂ ਕਹਿਣਾ ਸੀ ਆ ਜਾਓ ਯਾਰ, ਕੋਈ ਨਹੀਂ, ਮੈਂ ਭਾਜੀ ਨੂੰ ਮਨਾ ਲੂੰਗਾ। ਹੁਣ ਅਗਲੇ ਫੋਟੋਆਂ ਕਰਵਾਉਣਾ ਚਾਹੁੰਦੇ ਸੀ ਤੇ ਕੀ ਕਰੀਏ। ਐਨੀਵੇਜ਼, ਬੜਾ ਖੂਬਸੂਰਤ ਸਫ਼ਰ ਰਿਹਾ ਜੀ ਇਹ। ਮੈਂ ਫੀਲ ਕੀਤਾ ਜਦੋਂ ਮੈਂ ਮੈਂ ਸਾਰਿਆਂ ਦੇ ਨਾਲ ਕੰਮ ਕੀਤਾ, ਆਲਮੋਸਟ ਸਾਰੇ ਜਿੰਨੇ ਅਸੀਂ ਇੱਥੇ ਬੈਠੇ ਹਾਂ, ਤੇ ਹਰੇਕ ਦੇ ਨਾਲ ਦਿਲੋਂ ਰੂਹ ਨਾਲ ਕੰਮ ਹੋਇਆ। ਇਸ ਪ੍ਰੋਡਕਸ਼ਨ ਦਾ ਨਾਮ ਵੀ ਰੂਹ ਪ੍ਰੋਡਕਸ਼ਨਸ ਹੈ। ਅਸੀਂ ਸਾਰਿਆਂ ਨੇ ਰੂਹ ਨਾਲ ਕੰਮ ਕੀਤਾ। ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਕੰਮ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।